ਪਰ ਰੰਗ ਵੀਰ ਚੀਨੇ ਤੇਰਾ ਵੀ ਨਹੀਂ ਐਤਕੀ ਜੇਠ ਹਾੜ ਨੇ ਕਾਲਾ ਕੀਤਾ
ਮੇਰੇ ਇਹਨੇ ਆਹ ਬੰਦੇ ਨੇ ਨਹੀਂ ਹੋਣ ਦਿੱਤਾ ਜੀ।
ਉਹ ਵਜ੍ਹਾ।
ਮਿਹਨਤ ਜ਼ਿਆਦਾ ਇਹ ਕਰਦਾ ਜੀ, ਮੈਂ ਤਾਂ ਅੰਦਰ ਕਬੂਤਰ ਸਾਂਭਦਾ ਜਾਂ ਬਾਜੀਆਂ ਜਾਂਦਾ ਸੀ ਜੀ।
ਅੱਛਾ ਅੱਛਾ, ਇਹ ਕਬੂਤਰਾ ਕਬੂਤਰੀ ਆ।
ਇਹ ਕਬੂਤਰ ਹੈ ਜੀ, ਜੀਪ ਵਾਲੀ ਦਾ ਭਰਾ ਹੈਗਾ, ਉੱਡਦਾ ਹੀ ਰੋਕਿਆ, ਬੰਬ ਕੱਢ ਹੀ ਉੱਡਦਾ ਸੀਗਾ ਜੀ।
ਅੱਛਾ, ਕਿਆ ਬਾਤ ਆ ਬਾਈ ਜੀ,
ਇਹ ਇਹਨੇ ਅਤੰਦਰ ਨੇ ਇਹ ਇਹਨੂੰ ਲੈਣ ਹੀ ਆਇਆ ਜੀ।
ਇਹ ਵੀ ਦੇ ਦੇਣਾ
ਇਹ ਫਿਰ ਹੁਣ ਐ ਮੰਨ ਲਓ ਪਰਿਵਾਰ ਦਾ ਮੈਂਬਰ ਹੀ ਹੈ ਜੀ।
ਇਹ ਪਰਿਵਾਰ ਦਾ ਮੈਂਬਰ। ਅੱਛਾ,
ਜਿਹੜੀ ਆਪਾਂ ਖੰਭ ਲੱਗੀ ਦੀ ਗੱਲ ਕਰਦੇ, ਆਹ ਖੰਭ ਲਾਇਆ ਹੋਇਆ ਜੀ ਇਹਦਾ, ਇਹ ਆਹ ਵਾਲਾ ਜੀ।
ਆਹ ਦੇਖੋ ਵੀਰੋ, ਆਹ ਬਾਈ ਜੀ ਮੈਂ ਪਹਿਲੀ ਵਾਰੀ ਜ਼ਿੰਦਗੀ 'ਚ ਦੇਖਣਾ, ਫੰਗ ਝੜਦੇ ਆ ਹਨਾ।
ਆਹ ਇਹ ਹੈ ਬੇਗੀ ਵਾਲੀ ਕਬੂਤਰੀ। ਹਾਂਜੀ, ਇਹ ਝਾੜ ਪੈ ਗਏ ਨਾ, ਆਹ ਲੱਗਿਆ।
ਕਿਹੜਾ ਕਿਹੜਾ ਫੰਗ ਲੱਗਿਆ?
ਆਹ ਦੇਖੋ ਜੀ, ਤੁਹਾਨੂੰ ਦਿਖਾਉਣਾ। ਇਹ ਆਹ ਕੱਟ ਕੱਟ ਲੱਗਦੇ, ਪਤਾ ਲੱਗ ਗਿਆ ਤੁਹਾਨੂੰ ਜੀ? ਆਹ ਚੜਾਇਆ ਹੋਇਆ, ਆਹ ਦੇਖੋ, ਆਹ ਦੇਖ,
ਹਾਂਜੀ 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 ਹਾਂਜੀ। ਅੱਛਾ
ਇਹ ਲਾਇਆ ਹੋਇਆ ਜੀ।
ਅੱਛਾ, ਇਹ ਚੀਨੇ ਵੀਰ, ਇਹ ਜਿਹੜਾ ਹੁਣ ਖੰਭ ਲੱਗਿਆ ਦਿਖਾਇਆ, ਇਹ ਆਪਦੀ ਖੰਭ ਪੂਰਾ ਮੂਵਮੈਂਟ ਦਿੰਦਾ ਹੋਊਗਾ?
ਇਹਨੂੰ ਆਹ ਦੇਖੋ ਜੀ, ਇਹਨੂੰ ਪਤਾ ਹੀ ਫੀਲ ਹੀ ਨਹੀਂ ਹੁੰਦਾ।
ਅੱਛਾ, ਇਹ ਨਹੀਂ ਜਦੋਂ ਉੜਦੀ ਆ ਇਹ ਮੂਵਮੈਂਟ ਪੂਰੀ ਕਰ ਰਿਹਾ?
ਇਹ ਉਹ ਬੰਦੇ 'ਚ ਲਾਉਣ ਵਾਲੇ 'ਚ ਕਲ ਹੀ ਆ, ਨਹੀਂ ਪਤਾ ਲੱਗਦਾ ਵੀ ਇਹਨੂੰ ਆਪ ਨੂੰ ਵੀ ਫੀਲ ਹੁੰਦਾ ਤੇ ਐ ਜੇ ਮੈਂ ਸੁਣਨਾ ਤਾਂ ਤੁਹਾਨੂੰ ਵੀ ਨਹੀਂ ਫੀਲ ਹੁੰਦਾ ਜੀ।
ਨਹੀਂ ਫੀਲ ਹੁੰਦਾ।
ਆਹ ਇਧਰੋਂ ਪਤਾ ਲੱਗੂਗਾ ਜੀ।
ਇਹ ਕਿਹੜਾ ਕਬੂਤਰ ਆ ਇਹ?
ਇਹ ਜਿਹੜੀ ਬੇਗੇ ਛੱਡੀ ਸੀ ਜੀ ਉਹ ਆ,
ਇਹ ਵੀ ਜਿੱਤੀ ਆ, ਇਹ ਵੀ ਜਿੱਤੀ ਆ।
ਇਹ ਜਿੱਤੀ ਆ। ਹਾਂਜੀ ਹਾਂਜੀ,
ਤੇ ਇਹਦੇ ਤੇ ਫਿਰ ਉਹ ਵਾਧਾ ਜਿਹੜਾ ਲਾਇਆ ਸੀ ਆਥਣੇ ਬੀਅਰ ਵਾਲਾ,
ਇਹ ਉਹ ਨਹੀਂ, ਉਹ ਲਦਾਈ ਵਾਲੀ ਹੈ ਜੀ।
ਉਹ ਲਦਾਈ ਵਾਲੀ।
ਹਾਂਜੀ,
ਅੱਛਾ, ਇਹ ਲਦਾਈ ਵਾਲੀ ਆ।
ਇਹ ਪਿੰਡ, ਇਹ ਲਾਡੀ ਦੇ ਪਿੰਡ, ਜਿਹੜਾ ਲਾਡੀ ਬੜਿੰਗਾ ਮੁੰਡਾ ਆਪਣਾ ਜੀ, ਉਹਦੇ ਪਿੰਡ ਵਾਧਾ ਜਿੱਤੀ ਹੈ ਜੀ।
ਅੱਛਾ,
ਇਸ ਵਾਰ ਫੁੰਸੀਆਂ ਬਹੁਤ ਸੀ ਕਬੂਤਰਾਂ ਦੇ, ਐਂ ਛੱਡੇ ਜੀ ਸਾਰੇ। ਆ ਨੱਕ ਤੇ ਵੀ ਸੀ ਉਦਣ ਇਹਦੇ।
ਹਾਂ, ਇਹ ਜੇਠ ਹਾੜ ਚ ਵੀ ਐ ਫਿਰ ਤੁਸੀਂ ਉਹਦਾ ਲੋਕ ਤਾਂ ਬਹੁਤ ਕਰਦੇ ਵੀ ਬਾਈ ਜੀ ਇਹ
ਹਾਂਜੀ, ਨਹੀਂ ਅੰਦਰੋਂ ਜਦੋਂ ਸੈੱਟ ਹੈ ਜੀ, ਕੁਛ ਨਹੀਂ ਹੁੰਦਾ ਇਹਨਾਂ ਨੂੰ, ਬਾਹਰਲਾ ਕੁਛ ਨਹੀਂ ਕਰਦਾ।
ਬਾਹਰਲਾ ਜ਼ਖਮ ਕੁਛ ਨਹੀਂ ਕਹਿੰਦਾ।
ਹਾਂਜੀ,
ਅੱਛਾ,
ਆਹ ਪਿੰਡ ਬਲਾਸਪੁਰ ਜਿੱਤੀ ਹੈ ਜੀ ਐਤਕੀ ਵਾਧਾ ਨਾਲੇ ਬਾਜੀ, ਜਿਹੜਾ ਮੋਗੇ ਕੋਲੇ।
ਇਹ ਸਾਰੇ 24 ਦੇ ਹੀ ਆ ਨਾ?
ਇਹ 24 ਵਾਲੇ ਆ, ਰੰਗ ਵਾਲੇ ਸਾਰੇ 24 ਵਾਲੇ ਆ ਜੀ।
24 ਵਾਲੇ ਆ। ਅੱਛਾ
ਹਾਂਜੀ, ਆਹ ਮੁੰਡਾ ਜ਼ਿਆਦਾ ਬਾਜੀਆਂ ਤੇ ਜਾਂਦਾ ਸੀ ਸਾਡਾ ਜੀ, ਬਾਜੀਆਂ ਵਾਲਾ।
ਅੱਛਾ,
ਇਹ ਸਾਡਾ ਇਹ ਜਿਹਾ ਪੱਕਾ ਬੰਦਾ, ਸਵੇਰੇ 3 ਵਜੇ ਤਿਆਰ ਹੀ ਹੁੰਦਾ, ਸ਼ਾਮ ਨੂੰ ਐਂ ਪਤਾ 6 ਵਜੇ ਸੌਂ ਜੇ। ਇਹ ਐਤਕੀ ਆਨੰਦਗੜ੍ਹ ਕੋਲ ਜਿੱਤੀ ਹੈ ਜੀ, ਆਹ ਰਾਮਪੁਰੇ ਕੋਲੇ।
ਸ਼ਾਮ ਨੂੰ। ਅੱਛਾ,
ਹਾਂਜੀ,
ਇਹ ਚੀਨਾ ਵੀਰ, ਕਿਉਂਕਿ ਸ਼ਾਇਦ ਹੀ ਕਿਸੇ ਦੇ ਖੁੱਡੇ 'ਚ ਐ ਬਾਰੋ ਬਾਰੀ 2024 ਵਾਲੇ ਆ ਮਹੀਨੇ ਵਾਲੇ ਸਤਨਾਮ ਨਿਕਲਣ, ਕਿਉਂਕਿ ਹਰੇਕ ਅੰਦਰੋਂ ਐ ਲਾਈਨ ਬਣਾਈ ਆਉਂਦਾ ਵੀ ਇਹ ਵੀ 24 ਦਾ ਜੇਠ ਹਾੜ, ਇਹ ਵੀ 24 ਦਾ ਜੇਠ ਹਾੜ। ਭਲਵਾਨ ਜੀ ਹੋਰ ਵੀ ਕੱਢੋ। ਚੀਨਾ ਵੀਰ, ਜਿਹੜੇ ਆਹ ਕਬੂਤਰ ਬਹੁਤ ਘੱਟ ਆ, ਇਹ ਨੀਲਾ ਕਬੂਤਰ
ਇਹ ਨੀਲਾ ਆਪਣੇ ਮੁੰਡੇ ਆ ਜੀ, ਤੰਦੀਰੇ ਖਟਕੜ ਕਲਾਂ ਤੋਂ ਛੱਡ ਗਏ ਆ। ਉਹ ਇਹ ਮਤਲਬ ਨਾ ਜਾਣ ਵਾਲੀ ਬਰੀਡ ਹੈ ਜੀ, ਵੀ ਬਾਜੀਆਂ ਤੋਂ ਘੱਟ ਭੱਜਦੇ ਨੇ ਜੀ ਇਹ।
ਕਿਵੇਂ ਨਾ ਜਾਣ ਵਾਲੀ? ਅੱਛਾ,
ਹਾਂਜੀ, ਇਹ ਹਜੇ ਜੋੜੇ ਲਾਉਣ ਵਾਲੇ ਰਹਿੰਦੇ ਨੇ ਜੀ।
ਹਾਂ
ਆਹ ਜਿਹੜਾ ਸੈਕਿੰਡ ਨੰਬਰ ਤੇ ਬੈਠਾ ਸਾਡੇ ਝਾਲਰ ਵਾਲਾ ਦਾ ਜੀ, ਆਹ ਲਾਲ ਸਰਾ।
ਹਾਂ, ਅੱਛਾ
ਹਾਂਜੀ,
ਅੱਛਾ ਜੀ, ਇਹ ਆ ਜੋੜੇ ਲਾਏ ਆ ਹੁਣ,
ਆਹ ਜੋੜੇ ਲਾਏ ਆ ਜੀ ਹੁਣ ਤੋਂ।
ਇਹ ਹੁਣ ਤੋਂ ਤਿਆਰੀ ਕਰਤੀ
ਹਾਂਜੀ, ਆਹ ਅਗਲੇ ਸਾਲ ਵਾਸਤੇ। ਹਾਂਜੀ
ਅਗਲੇ ਸਾਲ 2025 ਲਈ।
ਹਾਂਜੀ ਹਾਂਜੀ,
ਅੱਛਾ, ਇਹ ਬੜੀ ਲੰਬੀ ਮਿਹਨਤ ਆ।
2025 ਤੇ ਗੱਲ ਆਪਾਂ ਅੱਜ 24 ਚ ਕਰ ਰਹੇ ਆ। ਇਹ ਜੀ
ਆ ਜੀ, ਇਹ ਮੋਹਰਾਂ ਨਾਲ ਭਰਿਆ ਪਿਆ ਹੈਗਾ।
ਆ ਦਿਖਾਇਓ ਦਿਖਾਇਓ ਦਿਖਾਇਓ। 1 2 3 4।
ਇਹ ਜੀ ਪਹਿਲਾਂ ਤਾਂ ਪਿੰਡ ਪਟਾਲ ਜਮਾ ਕੱਲਾ ਰਿਹਾ, ਛਤਰੀ ਤੇ ਬੈਠੇ ਜੀ।
ਅੱਛਾ, 24 ਚ ਹੀ?
ਫਿਰ ਜੀ ਆਹ ਹੁਣੀ ਜੀ ਇਸ ਵਾਰ 24 ਚ।
ਅੱਛਾ
ਇਹ ਸਾਰੇ 24 ਵਾਲੇ ਜੀ, ਪਹਿਲਾਂ ਨਹੀਂ ਦਿਖਾਉਂਦੇ ਤੁਹਾਨੂੰ ਕੋਈ।
ਅੱਛਾ
ਇਹ ਮੁੜ ਕੇ ਪਿੰਡ ਖੜਿਆਲ ਵੀ ਜਿੱਤਿਆ ਜੀ।
ਅੱਛਾ, ਕਰਮਾਂ ਨਾਲ ਮਿਲ ਹੀ ਗਿਆ।
ਹਾਂਜੀ, ਹਾਂ, ਛਤਰੀ ਤੇ ਬੈਠਦਾ ਸੀ ਜਿੱਤ ਕੇ ਬਾਜੀ।
ਅੱਛਾ, ਇਹ ਤਾਂ ਫਿਰ ਉਹ ATM ਹੀ ਸੀ।
ਹਾਂਜੀ ਹਾਂਜੀ, ATM ਜਿਹੜੇ ਪਤਾ ਕੀ ਹੈ ਜੀ, ਦੇਖੋ ਸੁਰਤ ਸਰ ਕਬੂਤਰ ਛਤਰੀ ਤੇ ਬੈਠੂਗਾ, ਜਿਹਨੂੰ ਆਈ ਨਹੀਂ ਪਤਾ ਵੀ ਮੇਰੇ ਨਾਲ ਹੋ ਕੀ ਗਿਆ, ਮੈਂ ਜਿੱਤ ਗਿਆ ਕਿ ਨਾ।
ਅੱਛਾ,
ਆਹ 167 ਚ ਇਕੱਲਾ ਰਿਹਾ ਜੀ।
ਕਿਆ ਬਾਤ ਆ। ਹੈ
ਜਿੱਦੇ ਪੰਜ ਬਾਜ਼ੀਆਂ ਦਿਨ ਉਹਦੇ ਪਿੰਡ ਖੋਖਰ ਰਿਹਾ ਸੀ ਜੀ, ਛਤਰੀ ਤੇ ਬੈਠਾ ਉਦਣ ਵੀ ਜੀ।
ਇਕੱਲਾ?
ਹਾਂਜੀ, ਬਾਜੀ ਉਦੋਂ 4 ਚ ਵੰਡੀ ਸੀ ਖੋਖਰ ਦਾ ਜੀ।
ਅੱਛਾ, ਹਾਂ।
ਉਹ ਸਾਡੇ ਆਪ ਦੇ ਲਾਡੀ ਕੇ ਕਬੂਤਰ ਰਹੇ ਸੀ ਦੋ ਨਾਲ।
ਇਹਦੀ ਜਿਹੜੀ ਨਸਲ ਆ ਇਹ ਹੋਰ ਆ, ਕਿਉਂਕਿ ਬਾਕੀ ਜਿਹੜੇ ਦਿਖਾਇਆ ਤੇ ਉਹਨਾਂ ਦਾ ਇਹਦੇ ਨਾਲ ਫਰਕ ਆ।
ਇਹ ਹੋਰ ਨਸਲ ਹੈ ਜੀ, ਇਹ ਹੈ ਜੀ ਨਮੋਲ ਵਾਲੀ ਦੀ ਭੈਣ ਦਾ। ਮੁੜ ਕੇ 167 ਤੇ ਚਨਾਰਸਲ ਜੀ, ਇਹ ਰੌਲੀ ਵਾਲੇ ਦਿਨ ਕੱਲਾ ਰਿਹਾ ਜੀ।
ਅੱਛਾ,
ਹਾਂਜੀ,
ਇਹ ਕਿਹੜੀ ਨਸਲ ਆ ਫਿਰ?
ਇਹ ਆਪਣੇ ਜਿਹੜਾ ਉਹ ਨਮੋਲ ਵਾਲੀ ਕਬੂਤਰੀ ਹੈ ਜੀ, ਉਹਦੀ ਭੈਣ ਦਾ ਬੱਚਾ ਜੀ।
ਉਹਦੀ ਭੈਣ ਦਾ ਬੱਚਾ।
ਹਾਂਜੀ, ਇਹ ਊਂ ਤਾਂ ਵਜਨ ਵੁਜਨ ਦਾ ਸੀਗਾ ਜੀ, ਇਹ ਵੀ ਨਲਾਇਕ ਜਿਹਾ, ਜਦੋਂ ਬਾਈ ਛੱਡਦਾ ਸੀ ਪਤਾ ਨਹੀਂ ਲੋਹੇ ਦਾ ਹੀ ਬਣ ਜਾਂਦਾ ਸੀ ਜੀ।
ਅੱਛਾ। ਵਜਨ ਤਾਂ ਹੁਣ ਵੀ ਵੀਰੇ ਥੋੜਾ ਹੀ ਆ।
ਬਸ ਹਾਂਜੀ, ਆਈ ਹੈ।
ਅੱਛਾ,
ਹਾਂਜੀ, ਆਹ ਸੈਦੋ ਜਿੱਤੀ ਹੈ ਜੀ
2024।
2024 ਜੀ,
ਅੱਛਾ, ਸੈਦੋ ਇਹ ਕਿੱਥੇ ਕਾ?
ਸੈਦੋ। ਹਾਂਜੀ, ਇਹ ਸੈਦੋ ਮੋਗੇ ਵਾਲਾ ਸੈਦੋ, ਸੈਦੋ ਕੇ ਜੀ।
ਸੈਦੋ ਸੈਦੋ ਆ ਕੇ।
ਹਾਂਜੀ,
ਅੱਛਾ ਅੱਛਾ,
ਆਹ ਬਡਰੁੱਖਾ ਮੋਟਰਸਾਈਕਲ ਜਿੱਤੀ ਹੈ ਜੀ।
ਕਿਆ ਬਾਤ ਆ। ਮੇਰੇ ਰਾਂਝੇ ਦਾ ਪ੍ਰਿੰਸੀਪਲ ਜੀ, ਤੁਹਾਡੇ ਕਾਲਜ ਵੇਲੇ ਦੀਆਂ ਗੱਲਾਂ ਹੋਣੀਆਂ ਹੈ।
ਹਾਂ, ਇਹ ਬੇਗੇ ਆਹ ਸੌਰੀ ਬਡਰੁੱਖਾਂ ਜਿੱਤੀ ਹੈ ਜਿਹੜੀ ਹਾਂਜੀ, ਇਹਨੇ ਬਾਹਲੀ ਵਿੱਥ ਪਾਈ ਹੈ ਜੀ, ਕੱਲੀ ਹੋਈ ਰਹਿ ਗਈ ਸੀ 32 33 ਮਿੰਟ ਛੱਤ ਜੀ।
ਬਡਰੁੱਖਾਂ। ਅੱਛਾ, ਬਚਨ ਬੇਦਲ ਸਾਹਿਬ ਦੇ ਪਿੰਡ।
ਹਾਂਜੀ, ਬਡਰੁੱਖਾਂ ਆਏ ਨਹੀਂ ਉਹਨਾਂ ਦਾ ਪਿੰਡ ਦਾ ਨਹੀਂ ਪਤਾ ਪਰ।
ਨਹੀਂ, ਉਹ ਗੀਤਕਾਰ ਸੀ ਜਿਹੜਾ ਰਣਜੀਤ ਮਣੀ ਨੇ ਤੁਹਾਤੋਂ ਬਾਅਦ ਦੀਆਂ ਪਹਿਲਾਂ ਦੀਆਂ ਗੱਲਾਂ ਉਹ।
ਹਾਂਜੀ, ਇਹਦੇ ਵੀ ਬਹੁਤ ਮਾਤਾ ਜੀ ਐਂ ਫੁਣਸੀ ਨਾਲ।
ਇਹ ਤਾਂ ਹੁਣ ਵੀ ਹੈ ਵੀਰੇ।
ਹਾਂ, ਹੈਗੀ ਹੈ, ਸਾਰਿਆਂ ਦੀ ਨੇ ਜੀ।
ਅੱਛਾ, ਇਹ ਫਿਰ ਜਿਹੜੀ ਗੱਲ ਆਪਣੀ ਹੁਣ ਆ ਗਈ, ਇਹ ਉਦੋਂ ਸੀਗੀਆਂ ਜਿੱਦਣੇ ਬਾਜੀ, ਫਿਰ ਉਹ ਬਹਾਨੇਬਾਜੀ।
ਆਹ ਨੇੜੇ ਕਰ ਦਿਓ ਬਾਜੀ ਤਾਂ ਜੀ। ਹਾਂ ਹਾਂਜੀ, ਆਹ ਤਾਂ ਹਜੇ 10-12 ਦਿਨ ਹੀ ਹੋਏ ਨੇ ਜੀ ਮੈਨੂੰ ਲੱਗਦਾ ਬਡਰੁੱਖਾਂ ਵਾਲੀ ਨੂੰ ਤਾਂ। ਹਾਂਜੀ,
ਅੱਛਾ, ਇਹ ਉਹ ਬਹਾਨੇਬਾਜ਼ੀਆਂ ਬਾਈ ਜੀ ਮੌਕੇ ਸੀਗੇ ਉਹ ਤਾਂ ਉਹ ਗੱਲਾਂ
ਉਹ ਗੱਲਾਂ ਨੇ ਸਭ ਜੀ, ਗੱਲਾਂ ਨੇ ਜੀ।
ਨੇ। ਕਿਆ ਬਾਤ,
ਹਾਂਜੀ, ਉਹ ਫੜੀ ਤਿੰਨ ਚਾਰ ਬਾਜੀਆਂ ਵਾਲਾ ਦੂਜਾ ਕਬੂਤਰ ਜੰਗੋ, ਉਹ ਫਤਿਹਪੁਰ ਵਾਲਾ
ਗੱਲਾਂ ਵੱਡੀਆਂ ਨੇ। ਬਾਈ ਕਹਿੰਦਾ ਵੀ ਤਿੰਨ ਚਾਰ ਬਾਜੀਆਂ ਵਾਲਾ ਫਤਿਹਪੁਰ ਵਾਲਾ।
ਆਹ ਥੱਲੇ ਬੈਠਾ।
ਅੱਛਾ, ਅੱਛਾ, ਜਿਹੜੀ ਬਾਈ ਜੀ ਦਵਾਈ ਬੂਟੀਆਂ ਬਾਹਰਲੀ ਕੰਟਰੀ ਵਾਲੀਆਂ ਕਿ?
ਕੱਲਾ ਜੀ ਬਾਹਰਲੀ ਵੀ ਵਰਤਦੇ ਆ ਵਰਮ ਆਊਟ, ਹਾਂ ਡੀਵਾਰਮਿੰਗ ਵਾਸਤੇ, ਮੈਡੀਵਰਮ ਜਾਂ ਵਰਮ ਆਊਟ, ਤੇ ਜਾਂ ਜੀ ਵਰਤਦੇ ਆ ਉਹ ਪਾਊਡਰ ਆਪਣਾ ਗਲੂਕੋਜ਼ ਪਾਊਡਰ।
ਹਾਂਜੀ ਹਾਂਜੀ, ਗਲੂਕੋ ਜਿਹੜਾ ਆਇਆਂ ਨੂੰ ਬਾਈ।
ਹਾਂਜੀ, ਜਿਹੜੀ ਵੈਕਸੀਨ ਕਰਦੇ ਆ ਇੱਕ ਉਹ ਆਪਣੇ ਮਿਲ ਲੁਧਿਆਣੇ ਤੋਂ ਜਾਂਦੀ ਹੈ, ਆਰਤੀ ਚੌਂਕ, ਗੁਰਦੇਵ ਨਗਰ ਆਰਤੀ ਚੌਂਕ ਚੋਂ ਪੋਲਟਰੀ ਦੁਕਾਨ ਹੈ।
ਹਾਂ, ਅੱਛਾ,
ਬਾਕੀ ਸਾਰਾ ਕੁਛ ਜੀ ਇੱਧਰਲਾ ਜੀ।
ਇੱਧਰ ਲਈ ਆ ਬਦਾਮ ਗਿਰੀ ਤੱਕ ਵੀ।
ਆ ਬਦਾਮ ਤਾਂ ਆਉਂਦੀ ਸਾਰੇ ਕੈਲੀਫੋਰਨੀਆ ਤੋਂ, ਆਪਣੇ ਤਾਂ ਤੁਹਾਨੂੰ ਪਤਾ ਹੁੰਦੀ ਨਹੀਂ ਖੇਤੀ ਜੀ, ਕੋਈ ਟਾਮੀ ਟੱਲੀ ਹੁੰਦੀ ਹੋਵੇ।
ਅੱਛਾ, ਹਾਂਜੀ,
ਆਹ ਵੀ ਦੋ ਤਿੰਨ ਵਾਰ ਜਿੱਤੇ ਜੀ।
ਅੱਛਾ
ਹਾਂਜੀ, ਇੱਕ ਸ਼ਾਇਦ ਲਦਾਲ ਜਿੱਤਿਆ ਇਹ, ਲਦਾਲ ਫਤਿਹਪੁਰ, ਇਹ ਉਹੀ ਹੈ ਤਿੰਨ ਬਾਜੀਆਂ ਵਾਲਾ। ਹਾਂਜੀ, ਇਹ ਵੀ ਜੀਪ ਵਾਲੀ ਦਾ ਭਰਾ ਹੀ ਸਕਾ।
ਅੱਛਾ ਅੱਛਾ,
ਹਾਂਜੀ, ਇਹਦੀ ਹੁਣ ਦੁਰਦਸ਼ਾ ਮਾੜੀ ਜਿਹੀ ਜਾਲੀ ਕਰਕੇ ਮਾੜੀ ਹੋਈ ਪਈ ਹੈ ਸੀ, ਇਹ ਵੀ ਬੜਾ ਪੈੜਾ ਜੀ।
ਹਾਂ। ਇਹ ਬਾਈ ਜੀ ਫੰਗ ਸਾਰੇ ਝਾੜੇ ਬੈਠੇ ਆ।
ਫਿਰ ਮਤਲਬ ਹੁਣ ਜਿਹੜਾ ਹਿਊਮਿਡਿਟੀ ਵਾਲਾ ਜੀ, ਹੁਣ ਇਹਨਾਂ ਦਾ ਕੰਮ ਆਉਣ ਦਾ ਟਾਈਮ ਹੈ, ਉਹ ਟੱਪ ਗਿਆ ਜੀ ਟਾਈਮ।
ਅੱਛਾ, ਉਹ ਜਿਵੇਂ ਉਹ ਜਿਹੜੇ ਪੱਟਦੇ ਪੁੱਟਦੇ ਹੁੰਦੇ ਆ ਬਾਈ ਜੀ।
ਉਹ ਜਿਹੜੇ ਲੇਟ ਪੱਟੇ ਹੋਏ ਉਹ ਹੈਗੇ ਨੇ ਜੀ, ਪਰ ਹੁਣ ਫਾਇਦਾ ਕੋਈ ਨਹੀਂ। ਹੁਣ ਕੱਲ੍ਹ ਛੱਡੀ ਸੀ ਜੀ ਬਾਜੀ ਬਜੀਤ ਕੇ ਪਿੰਡ, ਰਾਤ ਨੂੰ ਬੈਠੀਆਂ ਨਹੀਂ ਹੈਗੀਆਂ ਜੀ।
ਅੱਛਾ ਅੱਛਾ, ਇੱਕ ਮੈਂ ਗੱਲ ਹੋਰ ਸੱਚ ਪੁੱਛਣੀ ਸੀ, ਇਹ ਗੱਲਾਂ ਬਾਤਾਂ ਚੱਲਦੀਆਂ ਤਾਂ ਮੈਂ ਸਰਾਭੇ ਬਾਜੀ ਸਾਡੇ ਸਿਆਲ ਜੇ, ਮੰਨ ਲਓ ਸਿਆਲ ਨਹੀਂ, ਅਪ੍ਰੈਲ ਚ ਸ਼ਾਇਦ ਛੁੱਟੀ ਅਪ੍ਰੈਲ ਚ, ਉੱਥੇ ਉਹ ਹਿੱਸੋਵਾਲ ਵਾਲਿਆਂ ਨੇ 80 82 ਕਬੂਤਰ ਫਿਰਦੇ ਸੀ, ਉਹਨਾਂ ਨੇ ਛਤਰੀ ਖੜੀ ਕੀਤੀ, 82 ਕਬੂਤਰਾਂ ਚੋਂ ਦੋ ਉਹਨਾਂ ਦੇ ਸਿੱਧੇ ਆ ਕੇ ਉਹਨਾਂ ਦੀ ਛਤਰੀ ਤੇ ਘੜੀ ਤੋਂ ਦੇਖ ਕੇ 5 ਮਿੰਟ 'ਚ ਬਹਿ ਗਏ।
ਹਾਂਜੀ ਹਾਂਜੀ, ਪਤਾ ਉਹ
ਵੀ ਉਹ ਵੀ ਕਹਿੰਦੇ ਬਾਈ ਜੀ ਸਾਹਿਬ ਕਲਾਕਾਰੀ ਆ।
ਕਲਾਕਾਰੀ ਪਤਾ ਕੀ ਹੈ ਜੀ, ਦੇਖੋ ਬਗਾਨਾ ਪਿੰਡ ਹੈ ਜੀ, ਆਪਣੇ ਨਾਲ ਇੰਨਾ ਕੋਆਪਰੇਟ ਕਰਦੇ, ਆਪਣੇ 2017 ਦੇ ਕਬੂਤਰ ਰੱਖੇ, ਕਦੇ ਵੀ ਸਾਨੂੰ ਕਦੇ ਨਹੀਂ ਕਿਸੇ ਨੇ ਲਾਂਭਾ, ਉਹ ਗੱਲ ਸੁਣੋ ਦੱਸਦਾ, ਗੱਲ ਸੁਣਿਓ, ਲਾਂਭਾ ਨਹੀਂ ਦਿੱਤਾ।
ਹਾਂ, ਹੂੰ
ਨਾ ਤਾਂ ਅਸੀਂ ਕਦੇ ਜੀ ਆਓ ਆਓ ਜੇ ਕਰਦੇ ਹਾਂ, ਨਾ ਆ ਜਾ ਪੁੱਤ ਓਏ, ਨਾ ਬੁਚਕਣਾ ਮਾਰਦੇ ਹਾਂ, ਸਾਡੇ
ਹੂੰ <laughs> ਉਹ ਗੱਲ ਦੀ ਸਮਝ ਲੱਗਦੀ ਆ, ਆ ਜਾ ਪੁੱਤ ਓਏ।
ਨਾ ਸਾਡੇ ਘੁੰਗਰੂ ਨੇ ਜੀ।
ਹਾਂ ਹਾਂ ਹਾਂ
ਸਾਡੇ ਤਾਂ ਜੀ ਤਾਂ ਬਹਿ ਗਿਆ ਜੀ ਤਾਂ ਪਾਰ ਹੈ ਕੰਮ, ਦੂਸਰਾ ਵੀ ਜਿੱਤੀਆਂ ਜੀ ਆਪਾਂ, ਤੇ ਜੇ ਨਾ ਬੈਠਿਆ ਤੇ ਹੁਣ ਰਾਤ ਗਮਾ ਕੇ ਆਏ ਆ ਜੀ।
ਹਾਂ ਹਾਂ। ਨਹੀਂ, ਮੈਂ ਮੇਰੀ ਜਿਹੜੀ ਕਹਿਣ ਦਾ ਮਤਲਬ ਸੀ ਵੀ ਉਹਨਾਂ ਦੇ ਸਿਖਾਏ ਕਹਿੰਦੇ ਇੰਨੇ ਕਬੂਤਰ ਆ।
ਆਹ ਅਨਮੋਲ ਵਾਲੇ ਦਾ ਭਰਾ ਜੀ ਸੰਗਰਾਣੇ ਵਾਲੀ ਦਾ, ਇਹ ਰੋਕਿਆ ਹੋਇਆ।
ਅੱਛਾ, ਇਹ ਜਿਹੜਾ
ਹਾਂਜੀ, ਇਹ ਹੈ ਜੀ ਸੁੱਕਿਆ ਨਹੀਂ ਕਦੇ ਇਹਨਾਂ ਦਾ, ਫਿਰ ਗਿਆ।
ਹਾਂ ਜਦੋਂ ਜਾਣੀ ਫਿਰ ਇਹ 303 ਕੱਢਣੀ ਆ 47 ਵੀ ਉਹਦਨੇ ਕੁਛ ਕਰਕੇ ਹੀ ਮੁੜੂ।
ਹਾਂ ਹਾਂਜੀ, ਕੁਛ ਕਰਕੇ ਹੀ ਮੁੜਦੇ ਜੀ।
ਕਿਆ ਬਾਤ ਆ। ਇਹ ਬਾਈ ਜੀ ਕਿਹੜੀ ਨਸਲ ਆ ਇਹ?
ਇਹ ਜੀ ਆਪਣਾ ਉਹੀ ਜਿਹੜਾ ਮੇਰਾ ਸਭ ਤੋਂ ਫੇਵਰਟ ਕਬੂਤਰ ਝੱਬਰਾਂ ਵਾਲਾ, ਉਹਦਾ ਪੁੱਤ ਹੈ ਜੀ।
ਹੂੰ ਹੂੰ
ਇਹਦੇ ਇਹ 9 ਭੈਣ ਭਰਾ ਰੋਕੇ ਹੋਏ ਨੇ, ਇੱਕੋ ਹੀ ਅਨਮੋਲ ਛੱਡਿਆ ਸੀਗਾ, 9 ਐਤਕੀ ਨਹੀਂ ਪਹਿਲਾਂ ਦੇ ਰੋਕੇ ਹੋਏ ਆ, ਇਹ ਵੀ ਰੋਕਤਾ ਜੀ।
ਹੂੰ ਹੂੰ ਹੂੰ।
ਉਹ ਅਨਮੋਲ ਵਾਲਾ ਇਦੋਂ ਬਾਅਦ ਐਂ ਸੋਚਿਆ ਵੀ ਇਹ ਜੋੜੇ ਦਾ ਬੱਚਾ ਡਾਉਣਾ ਨਹੀਂ ਹੈਗਾ ਜੀ, ਬਰੀਡਿੰਗ ਵਾਸਤੇ ਰੱਖਣੇ। ਹਾਂਜੀ,
ਅੱਛਾ, ਜੇ ਕਿਤੇ ਅੜਿਆ ਸੁੜਿਆ ਕੰਮ ਆ,
ਨਹੀਂ ਪਤਾ ਕਿ ਜੇ ਘਰੋਂ ਗਮਾਚ ਗਮੂਚ ਗਿਆ ਜੀ, ਮੁੜ ਕੇ 4 ਦਿਨ ਨੀਂਦ ਨਹੀਂ ਆਉਂਦੀ।
ਨੀਂਦ ਤਾਂ ਫਿਰ ਜਿੱਦਣੇ ਜੋ ਉਹ
ਆਹ ਸੰਗਰਾਣੇ ਜਿੱਤੀ ਸੀ ਜੀ ਇਹਦੀ ਭੈਣ,
24 ਚ?
ਨਹੀਂ ਜੀ, ਮੈਨੂੰ ਲੱਗਦਾ 22 ਚੀਜ਼ ਆਪਣੀ 23 ਜਿੱਤੀ ਹੈ ਜੀ।
ਅੱਛਾ
ਉਹ ਜਦੋਂ ਸੱਤ ਨੇ ਅੱਡ ਵੰਡੀ ਹੋਈ ਸੀ ਉਹ ਹੈ ਜੀ ਇਹ।
ਅੱਛਾ ਜੀ।
ਇਹਦੀ ਭੈਣ ਜੀ ਉੱਥੇ ਜਿੱਤੀ ਆਪਣਾ ਹਰੀ ਵਾਲੇ ਵਾਧੇ ਜੀ 18,000 ਵਾਲੇ ਮੁੱਢ 'ਚ।
ਹਰੀਵਾਲ ਉਹ ਪਵਿੱਤਰ ਹੋਣਾ ਦੇ ਪਿੰਡ,
ਨਹੀਂ ਜੀ, ਇਹ ਥਾੜ ਦਾ ਪਿੰਡ ਆ ਬਾਈ, ਜਸਵਿੰਦਰ ਨੰਬਰਦਾਰ ਦਾ ਪਿੰਡ, ਫਰੀਦਕੋਟ।
ਉਹ ਪਿੰਡ ਹੋਰ ਸੀ।
ਹਾਂਜੀ
ਅੱਛਾ ਠੀਕ,
ਹਾਂਜੀ, ਪਤਾ ਕੀ ਹੈ ਜੀ, ਹੁਣ ਸਾਰੇ ਮੰਨ ਲਓ ਐ ਵੀ ਕੋਈ ਕਿਹਦਾ ਭੈਣ ਭਰਾ, ਉਹ ਸਿਸਟਮ ਹੈ।
ਖਾਨਦਾਨ ਉਹੀ ਆ। ਇਹ ਜਿਹੜੇ ਆ ਥੱਲੇ ਜੋੜੇ ਆ, ਇਹ ਆ ਕਿਸੇ ਤੋਂ ਹੋਰ ਆਏ ਲੱਗਦੇ ਆ, ਇਹ ਬੜਾ ਪਰਦੇ 'ਚ ਰੱਖੇ ਆ।
ਹਾਂਜੀ, ਨਹੀਂ ਨਹੀਂ, ਆਪਦੇ ਆ ਜੀ ਸਾਰੇ। ਇਹ ਪੜਦੇ ਮੀਂਹ ਦੀ ਰੁੱਤ ਆ ਨਾ ਜੀ, ਜੋੜੇ ਮਿਲ ਕੇ ਰੱਖੇ ਹੋਏ ਆ ਜੀ ਕਿਰਾ।
ਓ ਠੀਕ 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 ਠੀਕ, ਮੀਂਹ ਦਾ ਹੈਗਾ ਮਸਲਾ।
ਹਾਂਜੀ ਹਾਂ,
ਠੀਕ ਆ। ਤੇ
ਇਹਦਾ ਭਰਾ ਜੀ ਐਤਕੀ ਖੇਮੂਆਂ ਨੇ ਬੜਾ ਜ਼ਿਆਦਾ ਉੱਡਿਆ ਸੀਗਾ ਇਹ 24 ਚ ਜੀ।
24 ਚ ਕਿਆ ਬਾਤ ਆ। ਇਹ ਬਾਈ ਜੀ ਗੱਲਾਂ ਅੱਜ ਮਾਲਵਾ ਟੀਵੀ ਦੀ ਟੀਮ ਉਹੀ ਨਹੀਂ ਬਾਈ ਚੀਨੇ ਕੋਲੇ ਆਈ।
ਗਲੀਆਂ ਗਲੀਆਂ।
ਇਹ ਜਿੰਨੇ ਕਬੂਤਰ ਆਈ ਜਾਂਦੇ ਆ ਇਹ 24 ਵਾਲੇ ਹੀ ਆ, ਜੇਠ ਹਾੜ ਵਾਲੇ, ਕਿਉਂਕਿ ਗੱਲਾਂ ਇਹ ਜ਼ਿਆਦੇ ਵੱਡੀਆਂ ਹੋ ਗਈਆਂ।
ਹਾਂਜੀ
ਤੇ ਕੋਈ ਇੰਨੇ ਨਿਕਲਣੇ ਵੀ ਆਹ ਵੀ ਬਾਈ ਜੀ 24, ਆਹ ਵੀ 24। ਇਹ ਬਸ ਜਿਵੇਂ ਵੋਟਾਂ ਦੀ ਗਿਣਤੀ ਹੁੰਦੀ ਹੁੰਦੀ ਆ ਨਾ ਵੀ 200 ਨਿਕਲੇ 205 ਨਹੀਂ ਹੁੰਦੀਆਂ, ਐਵੇਂ ਜਿਵੇਂ 24 ਚੋਂ ਇੰਨੇ ਉਹ ਅਸਤਰ ਸ਼ਸਤਰ ਕਿਸੇ ਦੇ ਖੁੱਡੇ ਚੋਂ ਹੀ ਨਿਕਲਣੇ ਆ। ਅੱਛਾ ਬਾਈ ਜੀ, ਇਹ ਸਾਰਾ 24 ਦੇ ਤੁਸੀਂ ਹਥਿਆਰ ਦਿਖਾਤੇ, ਹਜੇ ਕੁਝ ਹੋਰ ਵੀ ਹੋਣਗੇ ਜਿਹੜੇ ਨਹੀਂ ਫੜੇ ਗਏ।
ਪਤਾ ਕੀ, ਆਂਡਿਆਂ ਤੇ ਜੀ ਕੋਈ ਫੜਨ ਆਂਡਾ ਨਾ ਟੁੱਟ ਜੇ।
ਉਹਨਾਂ ਨੇ ਹਾਂ ਜੀ ਉਹ ਆ।
ਹਾਂਜੀ
ਤੇ ਇਹ ਜਿਹੜੇ ਬਾਈ ਜੀ ਹੁਣ ਤੁਸੀਂ ਇਹ ਬਰੀਡ ਰੱਖੀ ਆ, ਜੇ ਕਿਸੇ ਨੇ ਮੂਵੀ ਦੇਖ ਕੇ ਕਹਿਤਾ ਵੀ ਬਾਈ ਜੀ ਉਹ ਬਰੀਡ,
ਹਾਂਜੀ, ਨਹੀਂ ਇਹਨਾਂ ਦੇ ਭੈਣ ਭਰਾ ਹੈਗੀ ਹੈ। ਦੇਖੋ ਇਹ ਦੇਖੋ ਮੈਨੂੰ ਵੀ ਸ਼ੌਂਕ ਹੈ ਜੀ, ਇਹ ਨਹੀਂ ਦਿੱਤੇ ਜਾਂਦੇ, ਪਰ ਜਿਹੜਾ ਕਾਲ
ਅੱਛਾ ਹਾਂ, ਇਹ ਜਿਹੜੀ ਗੱਲ ਆ ਇਹ ਆਉਣ ਵਾਲੇ ਸਮੇਂ ਮੈਸੇਜ ਵੀ ਆ ਕਿ ਨਹੀਂ?
ਇਹ ਇਹਨਾਂ 'ਚ ਜਿਵੇਂ ਮੰਨ ਲਓ ਵੀ 10-15 ਹੀ ਰੋਕੇ ਹੋਣਗੇ, ਬਾਕੀ ਇਹਨਾਂ ਦੇ ਮਾਂ ਪਿਓ ਭੈਣ ਭਾਈ ਹੈ।
ਹੂੰ
ਜਿਹੜੇ ਆ ਦੂਜੇ ਆਪਾਂ ਦਿੰਨੇ ਆ ਜੀ, ਮੰਨ ਲਓ ਆਪਾਂ 300 ਬੱਚਾ ਕਢਾਉਂਦੇ ਆ ਜਾਂ ਬਾਜੀ ਛੱਡਦੇ ਆ, ਕੋਈ ਹਾਰ ਜਾਂਦਾ, ਆਪਾਂ ਕੋਈ 5000 ਰੁਪਏ ਦੇ ਕੇ ਇਕੱਲੀ ਮੋਹਰ ਲਵਾਉਣ ਤਾਂ ਜਾਂਦੇ ਨਹੀਂ ਵੀ ਆਪਾਂ ਅਗਲੇ ਵਾਸਤੇ 5000 ਰੁਪਏ ਦੇ ਕੇ ਮੋਹਰ ਲਵਾਉਣ ਗਏ ਆ।
ਹੂੰ ਹਾਂ ਸਹੀ ਗੱਲ ਆ। ਉਹ ਵੀ cheena mansa ਬਈ, ਹਾਂ ਬਈ
ਹਾਂ, ਆਪਾਂ ਜੀ ਬਹੁਤ ਜ਼ਿਆਦਾ ਕੋਸ਼ਿਸ਼ ਕਰਦੇ ਹਾਂ ਬਾਈ ਜੀ ਵੀ ਕਿਸੇ ਬੰਦੇ ਨੂੰ ਨਿਰਾਸ਼ ਹੋ ਨਾ ਕਰੀਏ।
ਨਹੀਂ ਕਰੇ, ਸਹੀ ਗੱਲ ਆ,
ਪਰ ਹੁਣ ਦੇਖੋ ਵੀ ਚੀਨਾ ਇਕੱਲਾ ਹੈ, ਕੋਲੇ ਕਬੂਤਰ 250-300 ਹੈ, ਹੁਣ ਆਪਾਂ 500 ਬੰਦੇ ਦੇ ਨਹੀਂ ਸਕਦੇ ਜੀ ਉਹ।
ਨਹੀਂ ਦੇ ਸਕਦੇ, ਨਹੀਂ ਦੇ ਸਕਦੇ,
ਹਾਂਜੀ, ਬਾਕੀ ਅਨਨੋਨ ਬੰਦੇ ਨੂੰ ਤਾਂ ਖਾਸ ਕਰ ਜੀ।
ਨਹੀਂ, ਸਹੀ ਗੱਲ ਆ।
ਹਾਂਜੀ, ਜਿਹੜੇ ਆਪਦੇ ਗਰੁੱਪ ਦੇ ਬੰਦੇ ਆਪਾਂ ਕੋਈ ਨਿਰਾਸ਼ ਨਹੀਂ ਹੋਣ ਦਿੰਦੇ, ਸਾਰੇ ਭਰਾ ਐਂ ਆ ਜੀ ਵੀ ਖੁਸ਼ ਕਰਕੇ ਮੋੜਦੇ।
ਚਲੋ ਬਹੁਤ ਬਹੁਤ।